ਅ, ਸਾਰੇ ਮੇਰੇ ਚਾਹਣ ਵਾਲਿਆਂ ਦਾ ਮੈਂ ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਦੀਆਂ ਦੁਆਵਾਂ ਨੇ ਅ, ਸਾਰਾ ਕੁਝ ਬਚਾ ਲਿਆ। ਅ, ਬਹੁਤ ਜ਼ਿਆਦਾ ਬਚਤ ਰਹਿ ਗਈ। ਤੁਹਾਡਾ ਪਿਆਰ ਹੈ ਤੇ ਤੁਹਾਡੀਆਂ ਦੁਆਵਾਂ ਨੇ ਸਾਰਿਆਂ ਦੀਆਂ, ਫਕਰਾਂ ਫਕੀਰਾਂ ਦੀਆਂ, ਕਿਉਂਕਿ ਅਸੀਂ ਫਕੀਰਾਂ ਦੇ ਦਰਬਾਰਾਂ ਤੇ ਹੀ ਹਮੇਸ਼ਾ ਸਜਦਾ ਸਲਾਮ ਕਰਦੇ ਹਾਂ ਔਰ ਝੁਕਦੇ ਹਾਂ, ਉਹਨਾਂ ਦੇ ਗੁਣਗਾਨ ਕਰਦੇ ਹਾਂ। ਅ, ਮਲੇਰਕੋਟਲੇ ਤੋਂ ਆ ਰਹੇ ਸੀਗੇ ਤੇ ਅੱਗੇ ਹਾਜੀਪੁਰ ਵਾਲੀ ਸਾਈਡ ਦੇ ਉੱਪਰ ਮਕੜੌਲੀ ਪ੍ਰੋਗਰਾਮ ਸੀਗਾ ਤੇ ਬਸ ਉਹ ਪ- ਅ, ਕੁਛ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਕੀ ਹੋਇਆ। ਅ, ਗੱਡੀ ਸਾਈਡ ਨੂੰ ਚਲੀ ਗਈ। ਜਦ ਤੱਕ ਗੱਡੀ ਸੰਭਲਦੀ ਜਾਂ ਮੈਂ ਕੁਝ ਕਰ ਪਾਉਂਦਾ, ਮੈਂ ਡਰਾਈਵਰ ਦੇ ਨਾਲ ਹੀ ਬੈਠਾ ਸੀ ਫਰੰਟ ਸੀਟ ਤੇ ਹੀ, ਤੇ ਇਸ ਤੋਂ ਪਹਿਲਾਂ ਕਿ ਮੈਂ ਸਟੀਅਰਿੰਗ ਘੁਮਾਉਂਦਾ ਜਾਂ ਮੈਂ ਕੁਝ ਕੋਈ ਬਚਾਉਣ ਦੀ ਕੋਸ਼ਿਸ਼ ਕਰਦਾ, ਤਾਂ ਉਸ ਤੋਂ ਪਹਿਲਾਂ ਹੀ ਗੱਡੀ ਜਾ ਵੱਜੀ। ਜਿਹੜੇ ਸਾਈਡ ਦੇ ਜਿੰਨੇ ਐਂਗਲਸ ਲੱਗੇ ਹੁੰਦੇ ਨੇ ਰੋਡ ਦੇ ਉੱਪਰ ਸਾਈਡ ਤੇ, ਤੁਸੀਂ ਦੇਖ ਰਹੇ ਹੋ, ਕਿੰਨੇ ਹੀ ਐਂਗਲ ਭੰਨ ਕੇ ਗੱਡੀ ਇੱਥੇ ਤੱਕ ਚਲੀ ਗਈ। ਉਹ ਕਿੱਡਾ ਵੱਡਾ ਜਿਹੜਾ ਉਹ ਐਂਗਲ ਆਇਰਨ ਜਿਹੜਾ ਸਾਈਡ ਤੇ ਲੱਗਿਆ ਸਪੋਰਟ ਵਾਸਤੇ, ਉਹ ਗੱਡੀ ਦੇ ਬਿਲਕੁਲ ਅੰਦਰ ਤੱਕ ਆ ਗਿਆ, ਇੰਜਣ ਨੂੰ ਇੰਜਣ ਨੂੰ ਕ੍ਰਾਸ ਕਰਕੇ ਅੰਦਰ ਤੱਕ ਆ ਗਿਆ। ਬਸ ਇਹ ਅੱਲਾਹ ਪਾਕ ਦੀ ਰਹਿਮਤ ਹੋਈ ਆ, ਅੱਲਾਹ ਦੇ ਨਬੀਆਂ ਵਲੀਆਂ ਦੇ ਸਦਕੇ 'ਚ ਜਾਨ ਅ, ਬਚ ਗਈ ਆ। ਸਾਰਾ ਕੁਝ ਠੀਕ ਠਾਕ ਹੈ। ਡਰਾਈਵਰ ਦੇ ਥੋੜੀ ਸੱਟ ਆਈ ਆ, ਉਹਨੂੰ ਹਸਪੀਟਲ ਸ਼ਿਫਟ ਕਰ ਦਿੱਤਾ। ਮੈਂ ਫਰੰਟ ਸੀਟ ਤੇ ਬੈਠਾ ਸੀ, ਦੋ ਮੁੰਡੇ ਪਿੱਛੇ ਬੈਕ ਸਾਈਡ ਤੇ ਬੈਠੇ ਸੀ। ਉਹ ਵੀ ਮੇਰੇ ਕਜ਼ਨ ਬ੍ਰਦਰ ਹੈ, ਮੇਰੇ ਚਾਚੇ ਦੇ ਬੇਟੇ ਆ। ਉਹਨਾਂ ਵਿੱਚੋਂ ਇੱਕ ਮੁੰਡੇ ਦੇ ਮਾਈਨਰ ਇੱਕ ਫਿੰਗਰ ਦੇ ਉੱਪਰ ਥੋੜੀ ਥੋੜਾ ਫ੍ਰੈਕਚਰ ਆਇਆ, ਉਹਨੂੰ ਫਸਟ ਏਡ ਵਾਸਤੇ ਭੇਜਤਾ। ਔਰ ਮੈਂ ਸ਼ੁਕਰੀਆ ਅਦਾ ਕਰਦਾ ਅ, ਭੋਗਪੁਰ ਦੀ ਪੁਲਿਸ ਦਾ, ਜਿਨ੍ਹਾਂ ਨੇ ਮੌਕੇ ਤੇ ਆ ਕੇ ਫਟਾਫਟ ਰਿਕਵਰੀ ਵੈਨ ਵੀ ਮੰਗਾਈ ਔਰ ਸੜਕ ਸੁਰੱਖਿਆ ਫੋਰਸ ਆ ਗਈ ਫਟਾਫਟ ਔਰ ਜੇਸੀਬੀ ਆ ਗਈ।